ਹਾਂਜੀ ਮਿੱਤਰੋ, welcome ਆਪਣੀ ਨਵੀਂ ਵੀਡੀਓ ਦੇ ਵਿੱਚ। ਲਓ ਵੀ, ਫੀਡਰ ਫੂਡਰ ਪਾਤਾ ਤੇ ਕਰਤੀ ਆ ਤਿਆਰੀ ਆਪਾਂ ਪੂਰੀ। ਆ ਪੁਲੀ ਹੁਣੀ ਪਾ ਕੇ ਹਟਿਆ, ਬੈਲਟਾਂ ਬੁਲਟਾਂ ਚਾੜ ਕੇ, ਤੇ ਫੋਰਮੈਨ ਸਾਹਿਬ ਆਪਣੇ ਪਏ ਨੇ, ਚਾਹ ਪੀ ਰਹੇ ਨੇ, ਚਾਹ ਦੀ ਤਿਆਰੀ ਹੈ, ਰੋਟੀ ਖਾ ਕੇ ਹਟੇ ਆ। ਤੇ ਆਹ ਖੜੀ ਆ ਤਿਆਰ, ਦਿਖਾਈ ਤੁਹਾਨੂੰ ਤਿਆਰ ਹੈ। ਇਹਦੀ ਪੁਲੀ ਦੀ ਬੈਲਟ ਬੁਲਟ ਚਾੜ ਕੇ ਹਟੇ ਹਜੇ, ਚਾੜੀ ਹੈ ਹਜੇ, ਗੇੜਾ ਦੇਣਾ, ਢਿੱਲੀ ਹੈ ਲੱਗਦੀ ਹਜੇ। ਤੇ ਫੀਡਰ ਵੀ ਅੱਜ ਪਾਇਆ ਇਹਦਾ, ਸਾਫ ਸਫਾਈ ਜਿਹਾ ਕਰਤਾ ਦੇ ਵਿੱਚੋਂ ਮਾਲ ਮੂਲ ਕੱਢਿਆ ਸਾਰਾ। ਤੇ ਹੁਣ ਇਹਦਾ ਹੋਰ ਕੁਛ ਨਹੀਂ ਕਰਨਾ, ਗਰੀਸ ਮਾਰਾਂਗੇ ਇਹਨੂੰ, ਦੇਖਦੇ ਹਾਂ ਕੱਲ੍ਹ ਨੂੰ। ਤੇ ਅੱਜ ਇਹਦਾ ਕਰਦੇ ਨਾ ਰੇਡੀਏਟਰ ਥੋੜ੍ਹਾ ਜਿਹਾ ਲੀਕ ਸੀਗਾ, ਇੱਥੋਂ ਚੱਲਦੀ ਹੁੰਦੀ ਸੀ ਜਾਂ ਗਰਮ ਹੋ ਜਾਂਦੀ ਸੀ ਉਦੋਂ ਕੱਢਦਾ ਉਹ, ਊਂ ਨਹੀਂ ਕੱਢਦਾ। ਮੰਨ ਲਓ ਹੁਣ ਖੜਾਈ ਵੀ ਆਪਾਂ ਪਾਣੀ ਪੂਰਾ ਦੀ ਉਹਦੇ ਚੈੱਕ ਕਰਿਆ, ਖੜੀ ਰਹੀ ਹੈ ਤੇ ਜਮਾਂ ਨਹੀਂ ਘਟਿਆ ਪਾਣੀ। ਜਦੋਂ ਚੱਲਦੀ ਹੈ ਨਾ ਉਦੋਂ ਨਿਕਲਦਾ। ਜਦੋਂ ਆਹ ਦੇਖੋ, ਆਹ ਨਿਸ਼ਾਨ ਜੇ ਨੇ, ਆਹ ਉਰੇ ਵੀ ਆ ਗਿਆ ਥੱਲੇ, ਆਹ ਸਾਰੇ ਇਹਦੇ ਛਿੱਟੇ ਨੇ ਆਹ ਟੈਂਕੀ ਟੂੰਕੀ ਦੇ, ਕੂਲੈਂਟ ਦੇ। ਇਹ ਇਹ ਮੈਂ ਇੱਥੋਂ ਦੇਖੀ ਖੋਲ੍ਹ ਕੇ ਟਾਕੀ, ਇੱਥੋਂ ਕਿਤੋਂ ਨਿਗਾਹ ਪਿਆ ਨਹੀਂ ਤੇ ਗਰਦਾ ਆ ਥੱਲੇ। ਇੱਕ ਵਾਰੀ ਉਹਨੂੰ ਕਰਕੇ ਸਾਫ਼ ਜਿਹਾ ਕਰਦੇ ਹਾਂ ਚੈੱਕ ਮਾੜਾ ਜਿਹਾ, ਫਿਰ ਇਹਨੂੰ ਦੇਖਦੇ ਹਾਂ ਵੀ ਉਤਾਰੀਏ ਜਾਂ ਇੱਥੇ ਕੋਈ ਬਣਦਾ ਹੱਲ ਇਹਦਾ। ਕੁਛ ਲੱਗਿਆ ਹੋਊਗਾ ਸ਼ਾਇਦ, ਗਰਦਾ ਬਹੁਤ ਪਿਆ ਵਿੱਚ ਡੱਕੇ ਡੁੱਕੇ ਜੇ ਯਾਰ, ਆਪਾਂ ਗੌਰ ਨਹੀਂ ਕਰੀ। ਮੈਨੂੰ ਲੱਗਦਾ ਸ਼ਾਇਦ ਇਹਦੀ ਆ ਜਾਲੀ ਜੂਲੀ ਨਾ ਖਰਾਬ ਹੋ ਗਈ ਉਹਦਾ ਬੁਰਸ਼ ਜਿਹਾ, ਤੇ ਕਈ ਵਾਰੀ ਲੱਗਦਾ ਉਹ। ਤੇ ਕਰਦੇ ਹਾਂ ਚੈੱਕ, ਚਾਹ ਪੀ ਲਈਏ। ਫੋਰਮੈਨ ਸਾਹਿਬ ਪਏ ਨੇ ਜੀ।
ਸਾਡਾ ਕੁੱਤਾ ਕਾਲੂ
ਰੋਟੀ ਤਾਂ ਖਾਂਦਾ ਨਹੀਂ ਕੁੱਤਾ ਤੇਰਾ।
ਹੋ ਰਿਹਾ ਇਹ ਕੁਛ।
ਲਓ ਵੀ, ਰਿਪੇਅਰ ਕਰੀ ਜਾਂਦੇ ਆ ਮਸ਼ੀਨਾਂ ਦੀ। ਇਹਦੀ ਵੀ ਕਰਤੀ, ਇਹਦੀ ਵੀ ਚੱਲ ਹੋ ਜੂ, ਕੇ ਐਸ ਦੀ ਹੋ ਗਈ, ਇੱਕ ਐਮ ਪੀ ਦੇ ਵਿੱਚ ਖੜੀ ਹੈ ਤੇ ਉਹਦੀ ਵੀ ਜਾ ਕੇ ਕਰ ਲਾਂਗੇ। ਪਰ ਪਤੰਦਰਾਂ ਨੇ ਐਤਕੀ ਕੋਈ ਫੋਨ ਫਾਨ ਕਰਦੀ ਨਹੀਂ ਹੈਗੀ ਵੀ ਕਦੋਂ ਕੁ ਚੱਲੂ ਕੰਮ। ਇੱਕ ਦਾ ਆਇਆ ਸੀ ਕੱਲ੍ਹ ਹੈਂ, ਉਹ ਗੰਗਾ ਜਲ ਖੇੜੇ ਵਾਲਾ ਅੰਦਰਾਂ ਦਾ, ਉਹ ਕਹਿੰਦਾ ਦਸ ਬਾਰਾਂ ਦਿਨਾਂ ਨੂੰ ਕਹਿੰਦਾ ਕਣਕ ਆ ਜੂ ਆਪਣੀ। ਫੋਨ ਕਰਿਆ ਉਹਨੇ, ਖੇਤ ਆਇਆ ਪੜਿਆ ਆਪਣਾ, ਕਹਿੰਦਾ ਕਦ ਚੱਲੂ? ਕਹਿੰਦਾ ਦਸ ਬਾਰਾਂ ਨੂੰ। ਦਿਹਾੜੀ ਜੀ ਲੱਗ ਜਾਂਦੇ ਆ, ਦਿਹਾੜੀ ਵਿਹਲੇ ਰਹਿ ਜਾਂਦੇ ਆ। ਹਾਂ, ਫਿਰ ਆਏਂ ਆ ਨਾ, ਜਿਹਦਾ ਕਾਹਲੀ ਜਿਹੀ ਹੋਵੇ ਵੀ ਜਾਣਾ ਹੁੰਦਾ, ਫਿਰ ਤਾਂ ਚੱਲ ਬੰਦਾ ਲੱਗਿਆ ਵੀ ਰਹਿੰਦਾ। ਐਤਕੀ ਦੇਖਦੇ ਹਾਂ ਕੀ ਬਣਦਾ। ਅੱਗੇ ਦਸ ਤਰੀਕ ਨੂੰ ਵਗ ਜਾਂਦੇ ਹਾਂ ਇੱਥੋਂ। ਅੱਜ ਕਿੰਨੀ ਹੋ ਗਈ? ਵੀਹ ਹੋ ਗਈ, ਵੀਹ ਹੋ ਗਈ ਅੱਜ। ਕੋਈ ਸਿਸਟਮ ਸਮਝ ਨਹੀਂ ਆਉਂਦਾ। ਤੇ ਆਪਣੇ ਵੀ ਕਣਕਾਂ ਨਿਸਰੀਆਂ ਪਈਆਂ ਨੇ, ਹੈਂ, ਕਣਕਾਂ ਤਾਂ ਬੱਲੀਆਂ ਕੱਢੀ ਜਾਂਦੀਆਂ ਨੇ ਜ਼ਿਆਦਾ। ਮੈਨੂੰ ਲੱਗਦਾ ਉੱਧਰੋਂ ਅੱਧ ਵਿਚਾਲੇ ਭੱਜਣਾ ਪਊ। ਇਹ ਪੂਰੀ ਛੱਡ ਜੇ ਇੱਕ ਅੱਧੀ,
ਸਾਰੀਆਂ ਉਰੀ ਰਹਿਣ ਦੇ।
ਸਾਰੀਆਂ ਹੀ ਰਹਿਣ ਦੇ ਉਰੀ। ਆਹ ਤਾਂ ਚੱਲ ਉਰੀ ਆ ਡਾਇਨਾਮਿਕ ਤਾਂ ਇਹਨੂੰ ਤਾਂ ਲੈ ਕੇ ਨਹੀਂ ਜਾਣਾ ਆਪਾਂ। ਤੇ ਬਾਕੀ ਉੱਧਰੋਂ ਵੀ ਇੱਕ ਨਾਲ ਉਰੇ ਸਰਨਾ ਨਹੀਂ। ਐਤਕੀ ਮੈਨੂੰ ਲੱਗਦਾ ਪਊ ਪੰਗਾ, ਭਚੀਕੜਾ ਪਊ, ਬਰਾਬਰ ਹੀ ਨਾ ਰਹੇ ਕਿਤੇ ਕੰਮ ਸਾਰਾ।
ਉੱਧਰੋਂ ਵੀ ਇੱਕ ਦਾ ਹੀ ਹਜੇ ਫੋਨ ਆਇਆ, ਜਾਣੀ ਇੱਕ ਦਾ ਖੇਤ ਹੈਗਾ, ਮੈਂ ਬਾਰਾਂ ਪੰਦਰਾਂ ਦਿਨਾਂ ਨੂੰ ਵੱਢਣ ਵਾਲਾ, ਬਾਕੀ ਕੋਈ ਨਹੀਂ ਹਜੇ ਤੱਕ ਬੋਲਿਆ। ਨਹੀਂ ਤਾਂ ਮੰਨ ਲਓ ਦਸ ਨੂੰ ਆਪਾਂ ਜਾਂਦੇ ਹੁੰਦੇ ਹਾਂ, ਇੱਕ ਤਰੀਕ ਨੂੰ ਲੱਗ ਜਾਂਦੇ ਨੇ ਫੋਨ ਖੜਕਾਉਣ, ਉਹ ਆ ਜਾਓ ਆ ਜਾਓ, ਗੱਡੀਆਂ ਤਿਆਰ ਕਰ ਲਓ। ਐਤਕੀ ਤਾਂ ਦੇਖਦੇ ਹਾਂ ਕੀ ਬਣਦਾ, ਲੱਗੀ ਜਾਂਦੇ ਆ ਭਾਈ ਰਿਪੇਅਰ ਨੂੰ।
ਉਹੀ ਤਾਂ ਮੋਦੀ ਨੇ ਫੈਕਟਰੀਆਂ ਖਲਵਾ ਤੀਆਂ ਉੱਥੇ ਸਾਰੇ ਕਿਧਰੇ।
ਕਾਹਦੀ ਆ?
ਕੀ ਪਤਾ ਹੈ।
ਵੀ ਕਣਕਾਂ 'ਚ ਕਣਕਾਂ ਤਬਾਹ ਕਰਕੇ ਫੈਕਟਰੀਆਂ ਲਾ ਦੀਆਂ, ਹੁਣ ਮਾਰੇ ਜਾਵਾਂਗੇ।
ਹੋਰ।
ਲੈ ਦੇਖ ਆ ਜਾ ਫਿਰ ਇਹਨੂੰ ਖੋਲ ਓਏ। ਲੋ ਜੀ, ਕੋਚ ਸਾਹਿਬ ਆਪ ਹੋਏ ਨੇ ਮੂਹਰੇ ਤੇ ਕਹਿੰਦੇ ਤੁਹਾਨੂੰ ਨਹੀਂ ਲੱਭਣਾ ਨੁਕਸ, ਕਹਿੰਦੇ ਮੈਂ ਦੱਸਦਾ। ਕੋਚ ਸਾਹਿਬ ਉਹਦੇ ਵਿੱਚ ਸਿਰ ਪਾਉਣਗੇ, ਸਿਰ ਪਾਉਂਗੇ ਜੀ। ਲਾਈਟ ਲਾ ਲਓ ਜੀ, ਟਾਰਚ ਫੋਨ ਦੀ।
ਦੇ ਫੋਨ ਦੀ ਲਾਈਟ, ਮੇਰੇ ਵਾਲੇ ਦੀ ਲਾਈਟ ਤੇਜ਼ ਹੈ।
ਆ ਮੈਂ ਤਾਂ ਵੀਡੀਓ ਬਣਾ ਰਿਹਾ। ਤੇਜ਼ ਹੈ
ਆਹ ਬੈਲਟ ਵੀ ਉਹ ਹੋ ਰਹੀ ਹੈ ਇਹਦੀ।
ਇਹ ਤਾਂ ਪਾਉਣੀ ਹੈ, ਇਹਦੀ ਬੁਰਕੀ ਜੀ ਨਿਕਲ ਗਈ ਬੈਲਟ ਦੀ। ਇੱਥੋਂ ਥੱਲੋਂ ਜੀ ਆਉਂਦਾ ਯਾਰ, ਆਹ ਦੇਖ, ਇਹ ਨਾ ਮਾੜਾ ਜਿਹਾ ਕਰ ਗੌਰ। ਮੈਨੂੰ ਤਾਂ ਦਿਖਿਆ ਨਹੀਂ, ਮੈਂ ਕਿਹਾ ਬਾਈ ਜੀ ਤੁਸੀਂ ਚੈੱਕ ਕਰੋ ਕੋਚ ਸਾਹਿਬ। ਸਟੱਪਣੀ ਆ ਪਈ ਆ ਨਵੀਂ ਆਪਣੀ,
ਗਰਦਾ ਨਾ ਇੰਨਾ ਪੈ ਰਿਹਾ ਯਾਰ, ਕੀ ਦਿਖੂਗਾ ਨਾ
ਗਰਦਾ ਤਾਂ ਹੁਣ ਪੈਂਦਾ ਹੀ ਆ ਫਿਰ।
ਬਈ।
ਤੇ ਇੱਕ ਵਾਰੀ ਆਹ ਖੋਲ ਲਈਏ, ਕੋਈ ਨਹੀਂ ਲੱਭਿਆ ਨੁਕਸ, ਉੱਧਰੋਂ ਦਿਖਿਆ ਨਹੀਂ ਕੁਛ। ਤੇ ਆਹ ਮੂਹਰੋਂ ਖੋਲ੍ਹਦੇ ਹੁਣ ਇਹਦਾ ਆਹ ਸਿਸਟਮ ਹੈ ਸਾਰਾ। ਕੋਚ ਸਾਹਿਬ ਨੂੰ ਵੀ ਨਹੀਂ ਮਿਲਿਆ ਨੁਕਸ। ਹੂੰ ਨਾਲੇ ਹਵਾ ਉਹ ਮਾਰ ਲਾਂਗੇ, ਪਾਣੀ ਪੂਣੀ ਦੇਖਾਂਗੇ ਜੇ ਸਾਫ਼ ਕਰ ਦਾਂਗੇ। ਓਏ ਅੱਜ ਤਾਂ ਆਹ ਕੱਢਿਆ ਮੂਹਰਲਾ, ਹੰਬ ਗਿਆ ਫੋਰਮੈਨ ਸਾਡਾ। ਤੇ ਆਹ ਖੋਲ੍ਹਦਾ ਸਿਸਟਮ ਸਾਰਾ, ਹਾਂ ਕੱਢਦੇ ਹੁਣ ਇਹਦਾ ਗਲ ਜਾ ਮੂਹਰੋਂ। ਤੇ ਮਸਾਂ ਨਟ ਖੋਲ ਗਿਆ ਵਿਚਾਰਾ ਹਨਾ, ਔਖਾ ਹੋ ਗਿਆ ਕਿੰਨਾ ਕੁ ਫੁੱਲ। ਲਓ ਵੀ ਲੀਕਿੰਗ ਦਾ ਤਾਂ ਆਪਾਂ ਨੂੰ ਲੱਗ ਗਿਆ ਪਤਾ ਕਿੱਥੋਂ ਲੀਕ ਹੈ। ਤੇ ਆਹ ਨਿਕਲੀ ਨਹੀਂ ਹੈਗੀ ਸਾਡੇ ਤੋਂ, ਆਹ ਸਾਫਟ ਜੀ ਖੋਲ੍ਹਣੀ ਪਊ ਯਾਰ, ਫਸਦੀ ਹੈ ਇਹ। ਆਹ ਚੀਜ਼ ਇਹ ਚੱਕੀ ਨਹੀਂ ਜਾਂਦੀ, ਆਹ ਨਟਾਂ 'ਚ ਇਹਨੂੰ ਖੋਲ੍ਹਦੇ ਹਾਂ। ਤੇ ਹੁਣ ਹੁਣ ਲੀਕਿੰਗ ਤਾਂ ਇਹ ਥੱਲੇ ਹੀ ਹੈ, ਉਹ ਐਂ ਵੀ ਚੱਲ ਜਾਂਦਾ ਕੰਮ। ਇਹ ਆਪਾਂ ਨੂੰ ਨਾ ਸਾਫ਼ ਕਰਾਂਗੇ ਹੁਣ ਇਹਨੂੰ। ਦੇਖੋ ਆਹ ਗਰਦਾ ਉਹ, ਇੱਕ ਮਿੰਟ ਲਾਈਟ ਉਹ ਫਲੈਸ਼ ਲਾ ਕੇ ਦਿਖਾਉਣਾ ਤੁਹਾਨੂੰ। ਜਮਾ ਬੰਦ ਹੀ ਪਿਆ ਇਹ ਸਾਰਾ।
ਦੇਖੋ ਬੱਚੋ ਕੀ ਹਾਲਤ ਆ, ਜਮਾਂ ਬੰਦ। ਉਹ ਹੇਠਾਂ ਹੇਠਾਂ ਵੀ ਅਸੀਂ ਹਵਾ ਜੀ ਮਾਰੀ, ਮੈਂ ਕਿਹਾ ਉੱਥੋਂ ਹੀ ਪਤਾ ਲੱਗ ਜੇ, ਪਰ ਉਹ ਇਹ ਚੋਂ ਲੀਕ ਆ ਟੈਂਕੀ ਚੋਂ ਹੇਠੋਂ, ਕੋਈ ਚੱਕਰ ਨਹੀਂ ਲੀਕਿੰਗ ਵਾਲਾ ਤਾਂ ਆਪਣਾ। ਜੇ ਇਹਨੂੰ ਮੰਨ ਲਓ ਆਪਾਂ ਕੱਸ ਵੀ ਦਈਏ ਨਾ ਤਾਂ ਵੀ ਕੰਮ ਚੱਲ ਜੂ, ਪਰ ਹੁਣ ਇਹਨੂੰ ਸਾਫ਼ ਕਰਾਂਗੇ ਸਾਰਿਆਂ ਨੂੰ। ਇਹਨੂੰ ਇੱਕ ਵਾਰੀ ਖੋਲ੍ਹ ਲਈਏ, ਜੇ ਤਾਂ ਹਵਾ ਨਾਲ ਹੋ ਗਿਆ ਸਾਫ਼ ਹਵਾ ਨਾਲ, ਅਤੇ ਨਹੀਂ ਫਿਰ ਇਹਨੂੰ ਖੋਲ੍ਹਦੇ ਨਹੀਂ ਹੈਗੇ। ਇੱਥੇ ਹੀ ਮੰਨ ਲਓ ਆਪਣਾ ਸਪਰੇਅ ਵਾਲਾ ਪੰਪ ਵਗੈਰਾ ਨਾਲ ਨਾ, ਕੰਪਰੈਸਰ ਵੀ ਹੈਗਾ ਆਪਣੇ ਲਵੇ, ਘੱਟ ਪ੍ਰੈਸ਼ਰ ਕਰਕੇ ਜਾਂ ਪੈਟਰੋਲ ਵਾਲੀ ਉਹਦੇ ਨਾਲ ਸਪਰੇਅ ਵਾਲੇ ਪੰਪ ਨਾਲ ਦੇਖਦੇ ਹਾਂ, ਹੱਲ ਕਰ ਦਿਆਂਗੇ। ਲੀਕਿੰਗ ਤੁਹਾਨੂੰ ਦਿਖਾਉਣਾ, ਉਹ ਥੱਲੇ ਆ ਟੈਂਕੀ, ਇੱਥੋਂ ਰੰਗ ਜਿਹਾ ਉਤਾਰਿਆ ਹੋਇਆ, ਸੋਚ ਵੀ ਨਹੀਂ ਸਕਦੇ ਵੀ ਇੱਥੋਂ ਲੀਕਿੰਗ ਹੋਊ। ਜਮਾਂ ਮਾੜਾ ਸੂਈ ਜਿੰਨਾ ਕੁ ਲੀਕ, ਤਾਂ ਹੀ ਚੱਲਦੀ ਅਤੇ ਗਰਮ ਹੋ ਕੇ ਬਸ ਤੁਪਕਾ ਤੁਪਕਾ ਸਿੱਟੀ ਜਾਂਦਾ ਸੀ, ਹਵਾ ਨਾਲ ਉੱਡੀ ਜਾਂਦਾ ਸੀ ਉਹ। ਅਤੇ ਹੁਣ ਮੰਨ ਲਓ ਮੇਨ ਕੰਮ ਤਾਂ ਸਫਾਈ ਦਾ ਹੀ ਆ ਆਪਣਾ। ਹੁਣ ਇਹਨੂੰ ਸਾਫ਼ ਕਰਦੇ ਹਾਂ ਅਤੇ ਆਹ ਇੱਕ ਵਾਰੀ ਆਹ ਖੋਲ੍ਹ ਲਈਏ, ਉਦੋਂ ਬਾਅਦ ਇਹਨੂੰ ਤਾਹਾਂ ਨੂੰ ਕੱਢਾਂਗੇ। ਹੈਲੋ ਫੋਰਮੈਨ ਜੀ, ਆ ਜਾਓ। ਆਹ ਫੋਰਮੈਨ ਨੇ ਪੌੜੀ ਲਿਆ ਕੇ ਦਿੱਤੀ ਸਾਨੂੰ, ਕਹਿੰਦਾ ਪੌੜੀ ਲਾਓ ਉਰੇ। ਪਹਿਲਾਂ ਇਹਦੇ 'ਤੇ ਖੜ੍ਹ ਕੇ ਆਹ ਨਿਸ਼ਾਨ ਜੇ ਅੰਦਰ ਜੇ ਨੂੰ ਭਾਰ ਰੱਖ ਕੇ ਖੜ੍ਹ ਗਿਆ, ਭੈਣ ਦੇ ਯਾਰ ਦੀ ਦਬ ਗਈ ਥੱਲੇ, ਇਹਨੂੰ ਡਿੱਗ ਜਾਣਾ ਸੀ, ਜੈਕ ਨੇ ਗਏ। ਓਏ ਆ ਜਾ ਬਾਈ। ਹਾਂਜੀ, ਸਾਰਾ ਕੁਛ ਤਾਂ ਖੋਲ੍ਹਤਾ ਅਤੇ ਅਸੀਂ ਨਾ ਗੇੜਾ ਕੱਢਣ ਵਗ ਗਏ ਉੱਧਰ ਨੂੰ ਮਾੜਾ ਜਿਹਾ। ਹਵਾ ਚੱਲਦੀ ਤੀ ਬਹੁਤ ਅੱਜ, ਅਤੇ ਸਨੀ ਦੇ ਵੀ ਕਣ ਪੈ ਗਿਆ ਅੱਖ 'ਚ, ਸਵਾਹ ਜਿਹੀ ਸਿੱਟੀ ਦੀ ਕਿਸੇ ਖੱਤੇ 'ਚ, ਅਤੇ ਮੇਰੀ ਵੀ ਅੱਖ ਦੇ ਵਿੱਚ, ਅੱਖਾਂ ਵਿੱਚ ਬਹੁਤ ਰੜਕ ਰਿਹਾ। ਉਹ ਦੇਖ ਕੇ ਆਉਂਦੇ, ਕਢਾ ਕਢੂ ਕੇ ਆਉਂਦੇ ਡਾਕਟਰ ਤੋਂ। ਉਹਦੇ ਵੀ ਪੈ ਗਿਆ, ਮੋਟਰਸਾਈਕਲ 'ਤੇ ਜਾ ਰਹੇ ਤੀ, ਹਵਾ ਜੀ ਅੱਜ ਸਵੇਰ ਦੀ ਚੱਲਦੀ ਤੀ, ਅਤੇ ਉਹ ਕੱਢਤਾ ਸਾਰਾ। ਸਵੇਰੇ ਹੁਣ ਕੰਪਰੈਸਰ ਲਾ ਕੇ ਉਹ 'ਚ ਪਾਣੀ ਮਾਰਾਂਗੇ, ਮਾਰ ਦਾਂਗੇ। ਅਤੇ ਟਾਂਕੇ ਵਾਲਾ ਸਿਸਟਮ ਮੈਂ ਕਹਿੰਦਾ ਜਿਵੇਂ ਕਾਵੀਆ ਵਗੈਰਾ ਦਾ, ਉਹਦੇ ਨਾਲ ਦੇਖਾਂਗੇ ਲਾ ਕੇ ਇੱਕ ਵਾਰੀ, ਪਹਿਲਾਂ ਤਾਂ ਧੋਵਾਂਗੇ ਪਿੱਛੋਂ, ਜੇ ਤਾਂ ਉਹਦੇ ਨਾਲ ਗੱਲ ਬਣ ਗਈ। ਉਹ ਜਿਵੇਂ ਤਾਰਾਂ ਤੂਰਾਂ ਜਿਹੀਆਂ ਨਹੀਂ ਲਾਉਂਦੇ ਹੁੰਦੇ ਆਪਾਂ, ਲਾਉਣਾ ਕਾਹਨੂੰ ਹੁਣ। ਅਤੇ ਜੇ ਉਹ ਆਪਣਾ ਲੀਕ ਹੋਣੋਂ ਹਟ ਗਿਆ ਤਾਂ ਇਹਨੂੰ ਇੱਥੇ ਹੀ ਧੋ ਦੇਣਾ ਆਪਾਂ, ਅਤੇ ਜੇ ਨਾ ਲੀਕ ਹੋਣੋਂ ਹਟਿਆ ਫਿਰ ਤਾਰ ਕੇ ਟਾਂਕਾ ਵੀ ਲਵਾਵਾਂਗੇ, ਫਿਰ ਧਵਾ ਧਵਾ ਤਾਂ ਚਲੋ ਥੱਲੇ ਲਵਾਂਗੇ। ਬਾਕੀ ਹੁਣ ਮਿਲਦੇ ਹਾਂ ਕੱਲ੍ਹ ਨੂੰ, ਕੱਲ੍ਹ ਨੂੰ ਦੇਖਦੇ ਹਾਂ ਆਪਾਂ ਕੀ ਕਰਦੇ ਹਾਂ। ਅਤੇ ਸਾਹਮਣੇ ਪੈਲਸ ਦੇ ਵਿੱਚ ਵਿਆਹ ਹੀ ਚੱਲਦੇ ਨੇ, ਗਾਣੇ ਗੂਣੇ, ਡੀ ਜੇ। ਅਤੇ ਹੁਣ ਮਿਲਦੇ ਹਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ।